ਹਾਂਜੀ ਪ੍ਰਧਾਨ ਜੀ, ਅੱਜ ਸਤਿਕਾਰ ਪੈਲਸ ਵਿਖੇ ਇੱਕ ਅ, ਨੌਜਵਾਨਾਂ ਦੇ ਵਿੱਚ ਜੋਸ਼ ਵੇਖਣ ਨੂੰ ਮਿਲਿਆ ਬੀਜੇਪੀ ਪ੍ਰਤੀ, ਕੀ ਕਹਿਣਾ ਚਾਹੋਗੇ? ਕੀ ਸੀ ਅੱਜ ਮੀਟਿੰਗ ਦਾ ਏਜੰਡਾ?
ਮੈਂ ਸਭ ਤੋਂ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਸਮੁੱਚੇ ਨੌਜਵਾਨ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਸਮੁੱਚੇ ਜ਼ਿਲ੍ਹੇ ਦੇ ਵਿੱਚ ਏਡਾ ਠਾਠਾਂ ਮਾਰਦਾ ਇਕੱਠ ਨੌਜਵਾਨਾਂ ਨੇ ਕੀਤਾ। ਉੱਥੋਂ ਤੁਹਾਡੇ ਸਾਹਮਣੇ ਸਿੱਧਾ ਸੰਕੇਤ ਹੈ ਕਿ ਤਰਨਤਾਰਨ ਜ਼ਿਲ੍ਹਾ ਵਾਸੀਆਂ ਨੇ, ਕਿ ਸਮੁੱਚੇ ਪੰਜਾਬ ਵਾਸੀਆਂ ਨੇ ਇੱਕ ਨਿਰਣਾ ਲੈ ਲਿਆ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਵੱਡੀ ਗਿਣਤੀ ਦੇ ਵਿੱਚ ਜਿੱਤ ਕੇ ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਜਿਹੜੀਆਂ ਉਹ ਬਾਹਾਂ ਮਜ਼ਬੂਤ ਕਰਨ ਜਾ ਰਹੇ ਹਾਂ। ਤੇ ਅੱਜ ਦੇ ਇਸ ਵਿਸ਼ੇਸ਼ ਇਕੱਤਰਤਾ ਦਾ ਜਿਹੜਾ ਮੁੱਖ ਏਜੰਡਾ ਸੀ ਕਿ ਅੱਜ ਨੌਜਵਾਨਾਂ ਦੇ ਪਿਆਰ ਸਦਕਾ, ਸ੍ਰੀ ਦਿਨੇਸ਼ ਜੋਸ਼ੀ ਜੀ ਦੇ ਉਦਮ ਸਦਕਾ ਤੇ ਪਾਰਟੀ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੁਨੀਲ ਜਾਖੜ ਜੀ, ਸਾਡੇ ਸੰਗਠਨ ਦੇ ਮਹਾਮੰਤਰੀ ਸ੍ਰੀ ਨਵਾਸ਼ਲ ਜੀ ਤੇ ਸਮੁੱਚੀ ਲੀਡਰਸ਼ਿਪ ਦੇ ਨਾਲ ਜੋ ਵੀ ਮੈਨੂੰ ਨਿਰਦੇਸ਼ ਜਾਰੀ ਹੋਏ ਨੇ, ਉਹਨਾਂ ਨੇ ਸਲਾਹ ਮਸ਼ਵਰਾ ਕਰਨ ਉਪਰੰਤ ਅੱਜ ਇਸ ਜ਼ਿਲ੍ਹੇ ਦੇ ਵਿੱਚ ਯੁਵਾ ਮੋਰਚੇ ਦਾ ਜਿਹੜਾ ਉਹ ਦਿਨੇਸ਼ ਸ਼ਰਮਾ ਜੀ ਨੂੰ, ਦਿਨੇਸ਼ ਜੋਸ਼ੀ ਜੀ ਨੂੰ ਪ੍ਰਧਾਨ ਬਣਾ ਕੇ ਸਮੁੱਚੀ ਨੌਜਵਾਨਾਂ ਦੀ ਜਿਹੜੀ ਜ਼ਿਲ੍ਹੇ ਦੀ ਵਾਗਡੋਰ ਆ, ਉਹ ਇਹਨਾਂ ਨੂੰ ਸੌਂਪੀ ਆ। ਮੈਨੂੰ ਆਸ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿੱਥੇ ਵੀ ਦਿਨੇਸ਼ ਜੋਸ਼ੀ ਜੀ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਵੀ ਨਿਰਦੇਸ਼ ਹੋਏ ਸੀ, ਹਮੇਸ਼ਾ ਹੀ ਨੌਜਵਾਨਾਂ ਦੀ ਵੱਡੀ ਇਕੱਤਰਤਾ ਦੇ ਵਿੱਚ ਦਿਨੇਸ਼ ਜੋਸ਼ੀ ਜੀ ਨੇ ਸ਼ਮੂਲੀਅਤ ਕੀਤੀ। ਇਹਨਾਂ ਦੀ ਮਿਹਨਤ ਨੂੰ ਦੇਖ ਕੇ ਅੱਜ ਸਮੁੱਚੀ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਲਿਆ ਕਿ ਇਹਨਾਂ ਨੂੰ ਜਿਹੜੀ ਆ ਉਹ ਜ਼ਿਲ੍ਹਾ ਯੁਵਾ ਮੋਰਚਾ ਦੀ ਜਿਹੜੀ ਅੱਜ ਕਮਾਨ ਦਿੱਤੀ ਗਈ ਹੈ। ਇਸੇ ਸਬੰਧ ਦੇ ਵਿੱਚ ਅੱਜ ਜਿਹੜੀ ਵੱਡੀ ਇਕੱਤਰਤਾ ਨੌਜਵਾਨਾਂ ਨੇ ਕੀਤੀ।
ਕਿਹੜੀ ਪਾਰਟੀ ਨੂੰ ਛੱਡ ਕੇ ਨੌਜਵਾਨ ਜਿਹੜੇ ਅੱਜ ਬੀਜੇਪੀ ਦਾ ਪੱਲਾ ਫੜਿਆ ਜੀ?
ਤੁਹਾਡੇ ਸਾਹਮਣੇ ਹੀ ਹੈ ਜੀ, ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਨੌਜਵਾਨਾਂ 'ਚ ਇੱਕ ਜਜ਼ਬਾ ਹੈ। ਤੁਸੀਂ ਕਾਫੀ ਦੇਰ ਤੋਂ ਮੇਰੇ ਸਤਿਕਾਰਯੋਗ ਸਾਰੇ ਭਰਾ ਆਏ ਜੇ, ਠਾਠਾਂ ਮਾਰਦੇ ਨੌਜਵਾਨ ਪਿੰਡਾਂ ਦੇ ਵਿੱਚੋਂ ਵਹੀਰਾਂ ਕੱਤ ਕੇ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਇਹਨਾਂ ਵਿਚਾਰ ਵੀ ਸੁਣੇ ਆ ਤੇ ਆਪਣੇ ਨੌਜਵਾਨ ਦੇ ਪ੍ਰਤੀ ਇਹਨਾਂ ਤੁਹਾਡੇ ਸਾਹਮਣੇ ਅੱਜ ਪਿਆਰ ਦੀ ਜਿਹੜੀ ਉਹ ਇੱਕ ਦਿਲੋਂ ਇੱਕ ਜਿਹੜੀ ਉਹ ਹਾਂ ਵੀ ਮਾਰੀ ਆ ਕਿ ਅੱਜ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਨੌਜਵਾਨ ਵਰਗ ਆ, ਉਹ ਸਮੁੱਚਾ ਚਟਾਨ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਖੜ ਗਿਆ।
ਸਰਪੰਚ ਸਾਹਿਬ ਜੀ
ਮੜਾ ਗਿਆ ਹੁਣ।
ਤੁਸੀਂ ਆ ਜਾ ਬਈ।
ਦਿਨੇਸ਼ ਜੋਸ਼ੀ ਜੀ, ਤੁਹਾਨੂੰ ਅੱਜ ਜ਼ਿਲ੍ਹਾ ਯੂਥ ਪ੍ਰਧਾਨ ਦੀ ਮਿਲੀ ਅੱਜ ਪ੍ਰਧਾਨਗੀ, ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਬਹੁਤ ਹੀ ਸਤਿਕਾਰਯੋਗ ਆਪਣੇ ਧਾਕੜ ਪ੍ਰਧਾਨ ਜੀ ਸਰਦਾਰ ਹਰਜੀਤ ਸਿੰਘ ਸੰਧੂ ਜੀ ਦਾ ਤੇ ਸਾਡੇ ਪ੍ਰਭਾਰੀ ਨਰੇਸ਼ ਸ਼ਰਮਾ ਜੀ ਦਾ, ਸਾਡੇ ਐਮਐਲਏ ਸਾਹਿਬ ਮੰਨਾ ਜੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਹੈ। ਔਰ ਮੈਂ ਪ੍ਰਧਾਨ ਜੀ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਕਿ ਇਹ ਜਿਹੜੀ ਜ਼ਿੰਮੇਵਾਰੀ ਆ, ਇਹ ਮੈਂ ਤਹਿ ਦਿਲੋਂ ਨਿਭਾਊਂਗਾ, ਇਹਨਾਂ ਨੂੰ ਲਾਂਭਾ ਨਹੀਂ ਮਿਲੂਗਾ, ਮੇਰੇ ਵੱਲੋਂ ਪੂਰੀ ਮਿਹਨਤ ਕਰੂੰਗਾ, ਦਿਨ ਰਾਤ ਇੱਕ ਕਰੂੰਗਾ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਹਾਂਜੀ, ਮੰਨੋ।
ਲਗਾਤਾਰ ਆਏ ਦਿਨ ਹੀ ਨਾਲ ਜੋੜਦੇ ਆ, ਤਰਨਤਾਰਨ ਯੂਥ ਯੂਥ ਬੜੀ ਬਣਾਈ ਗਈ ਆ।
ਅੱਜ ਬਹੁਤ ਹੀ ਖੁਸ਼ੀ ਹੈ ਕਿ ਸਾਡੇ ਨੌਜਵਾਨ ਵੀਰ ਜੋਸ਼ੀ ਜੀ ਨੂੰ ਜ਼ਿਲ੍ਹਾ ਤਰਨਤਾਰਨ ਦੀ ਯੂਥ ਦੀ ਕਮਾਨ ਸੌਂਪੀ ਗਈ ਆ ਤੇ ਮੈਨੂੰ ਆਸ ਆ ਕਿ ਨੌਜਵਾਨ ਵੀਰ ਪਹਿਲਾਂ ਵੀ ਜਿੱਥੇ ਭਾਰਤੀ ਜਨਤਾ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕਰਦਾ ਸੀ, ਅੱਜ ਇਹਨੂੰ ਜਿਹੜੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਗਈ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਭਾਰਤੀ ਜਨਤਾ ਪਾਰਟੀ ਨੂੰ ਤਕੜਾ ਕਰਨ ਵਾਸਤੇ ਦਿਨ ਰਾਤ ਇੱਕ ਇੱਕ ਕਰੂਗਾ। ਮੈਨੂੰ ਇਸ ਨੌਜਵਾਨ ਤੇ ਮਾਣ ਆ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੋਸ਼ੀ ਜੀ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਇਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹ ਤਕੜਾ ਹੋ ਕੇ ਆਪਣੇ ਨੌਜਵਾਨ ਵੀਰਾਂ ਨੂੰ ਨਾਲ ਲੈ ਕੇ ਭਾਰਤੀ ਜਨਤਾ ਪਾਰਟੀ ਦੀ ਦਿਨ ਰਾਤ ਸੇਵਾ ਕਰੇ।
ਨਹੀਂ, ਅਕਾਲੀ ਦਲ ਭਾਜਪਾ ਦੇ ਗੱਠਜੋੜ ਬਾਰੇ ਤੁਹਾਡੀ ਕੀ ਰਾਏ ਹੈ?
ਹਾਲੇ ਕੋਈ ਨਹੀਂ ਜੀ, ਇਹ ਤਾਂ ਹੁਣ ਹਾਈ ਕਮਾਂਡ ਨੇ ਫੈਸਲਾ ਕਰਨਾ, ਜੋ ਵੀ ਕਰਨਗੇ ਸਿਰ ਮੱਥੇ।
ਲੋਕ ਸਭਾ ਚੋਣ ਲਈ ਕੀ ਤਿਆਰੀਆਂ ਹੁਣ ਤੱਕ ਦੀ?
ਹਾਂ, ਲੋਕ ਸਭਾ ਦੀਆਂ ਤਿਆਰੀਆਂ ਤੁਸੀਂ ਦੇਖ ਰਹੇ ਹੋ, ਹਰ ਰੋਜ਼ ਸਰਦਾਰ ਹਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੈਂਕੜੇ ਲੋਕ ਜਿਹੜੇ ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਸਾਨੂੰ ਆਸ ਆ ਕਿ ਅਸੀਂ ਖਡੂਰ ਸਾਹਿਬ ਦੀ ਜਿਹੜੀ ਸੀਟ ਆ, ਇਹ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਚਲੋ, ਧੰਨਵਾਦ।
ਅੱਜ ਇਸ ਸਮਾਗਮ ਦੇ ਵਿੱਚ ਨਾਮ ਨਿਯੁਕਤ ਯੁਵਾ ਮੋਰਚਾ ਦੇ ਪ੍ਰਧਾਨ ਦਿਨੇਸ਼ ਜੋਸ਼ੀ ਜੀ, ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਤੇ ਮੇਰੇ ਸਾਹਮਣੇ ਬੈਠੇ ਨੌਜਵਾਨ ਵੀਰੋ, ਆਓ ਸਭ ਤੋਂ ਪਹਿਲਾਂ ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੇ ਆਪਣੇ ਵੱਲੋਂ, ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਟੀਮ ਵੱਲੋਂ ਨੌਜਵਾਨ ਵੀਰ ਦਿਨੇਸ਼ ਜੋਸ਼ੀ ਜੀ ਨੂੰ ਅੱਜ ਇੱਥੇ ਯੁਵਾ ਮੋਰਚਾ ਦੇ ਪ੍ਰਧਾਨ ਬਣ ਕੇ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦੇਣਾ ਤੇ ਆਸ ਕਰਦਾ ਕਿ ਜਿਸ ਤਰੀਕੇ ਨਾਲ ਅੱਜ ਇਹ ਠਾਠਾਂ ਮਾਰਦਾ ਇਕੱਠ ਹੋਇਆ, ਗੁਰੂ ਕਿਰਪਾ ਕਰੇ ਇਸੇ ਹੀ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਉਣ ਵਾਸਤੇ ਇਹ ਨੌਜਵਾਨ ਵੀਰ ਇਸੇ ਤਰ੍ਹਾਂ ਕੰਮ ਕਰਦੇ ਰਹਿਣਗੇ। ਅੱਜ ਇਹਨਾਂ ਨੌਜਵਾਨ ਵੀਰਾਂ ਦਾ ਜੋਸ਼ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਤਰਨਤਾਰਨ ਦੇ ਇਲਾਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਉਹ ਉੱਚਾ ਹੋਇਆ। ਮੈਂ ਇਸ ਗੱਲ ਦੀ ਵਧਾਈ, ਇਸ ਗੱਲ ਦਾ ਸਿਹਰਾ ਆਪਣੇ ਨੌਜਵਾਨ ਵੀਰ ਸਰਦਾਰ ਹਰਜੀਤ ਸਿੰਘ ਜੀ ਨੂੰ ਦਿੰਦਾ ਤੇ ਉਹਨਾਂ ਦੇ ਨਾਲ ਸਾਡੇ ਵੱਡੇ ਭਰਾ ਸ਼ਰਮਾ ਜੀ, ਜਿਹੜੇ ਹਮੇਸ਼ਾ ਮੇਰੇ ਛੋਟੇ ਵੀਰ ਦੇ ਸਿਰ ਤੇ ਹੱਥ ਰੱਖਦੇ ਨੇ, ਇਹਨਾਂ ਦਾ ਸਹਿਯੋਗ ਦਿੰਦੇ ਨੇ, ਇਹਨਾਂ ਨੂੰ ਸਮੇਂ-ਸਮੇਂ ਤੇ ਗਾਈਡ ਕਰਦੇ ਨੇ, ਤੇ ਤਾਂ ਹੀ ਅੱਜ ਪਿੰਡ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੀ ਉਹ ਬੋਲਬਾਲਾ ਹੋ ਗਿਆ। ਤੇ ਸਾਨੂੰ ਆਸ ਆ ਕਿ ਗੁਰੂ ਕਿਰਪਾ ਕਰੇ, ਜਿਹੜੀ ਆਉਣ ਵਾਲੀ ਪਾਰਲੀਮੈਂਟ ਦੀ ਇਲੈਕਸ਼ਨ ਆ, ਤੁਸੀਂ ਇਸ ਖਡੂਰ ਸਾਹਿਬ ਹਲਕੇ ਤੋਂ ਇਸ ਵਾਰੀ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਜਿਤਾ ਕੇ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਆਪਣਾ ਹਿੱਸਾ ਪਾਓਗੇ।
ਕਿਉਂਕਿ ਅੱਜ ਸਾਰਿਆਂ ਨੇ ਦੇਖ ਲਿਆ, ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਅੱਜ ਹਰ ਇੱਕ ਨੌਜਵਾਨ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ ਜੇ ਅੱਜ ਆਸ ਕਰ ਰਹੀਆਂ ਨੇ ਤਾਂ ਮੋਦੀ ਸਾਹਿਬ ਤੇ ਕਰ ਰਹੀਆਂ ਨੇ ਕਿ ਜੇ ਸਾਡੇ ਪੰਜਾਬ ਦਾ ਭਲਾ ਕੋਈ ਕਰ ਸਕਦਾ ਤੇ ਸ਼੍ਰੀ ਨਰਿੰਦਰ ਮੋਦੀ ਜੀ ਕਰ ਸਕਦੇ ਨੇ, ਹੋਰ ਕੋਈ ਵੀਰੋ ਪੰਜਾਬ ਦਾ ਭਲਾ ਨਹੀਂ ਕਰ ਸਕਦਾ। ਸੋ ਮੈਂ ਬਹੁਤਾ ਲੰਮਾ ਸਮਾਂ ਨਾ ਲਵਾਂ। ਮੈਂ ਦੁਬਾਰਾ ਫੇਰ ਜਿੱਥੇ ਆਪਣੇ ਨੌਜਵਾਨ ਵੀਰ ਜੋਸ਼ੀ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦੇਣਾ ਤੇ ਬੇਨਤੀ ਵੀ ਕਰਦਾ ਕਿ ਜਿੱਥੇ ਕਿਤੇ ਪਾਰਟੀ ਡਿਊਟੀ ਲਾਉਂਦੀ ਆ, ਪਾਰਟੀ ਹੁਕਮ ਕਰਦੀ ਆ, ਆਪਾਂ ਇਹਨਾਂ ਨੌਜਵਾਨ ਵੀਰਾਂ ਨੂੰ ਨਾਲ ਲੈ ਕੇ ਪਾਰਟੀ ਦਾ ਹਰ ਹੁਕਮ ਸਿਰ ਮੱਥੇ ਮੰਨਣਾ। ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਆਪਾਂ ਇੱਕ ਕਰ ਦਈਏ ਵੀਰੋ, ਤੇ ਆਉਣ ਵਾਲੀ ਪਾਰਲੀਮੈਂਟ ਦੀ ਇਹ ਜਿਹੜੀ ਸੀਟ ਆ, ਇਹ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾ ਦਈਏ। ਮੈਂ ਇਹਨਾਂ ਸ਼ਬਦਾਂ ਦੇ ਨਾਲ ਜਿੱਥੇ ਜੋਸ਼ੀ ਜੀ ਨੂੰ ਵਧਾਈ ਦਿੰਦਾ ਤੇ ਦੁਬਾਰਾ ਫੇਰ ਧੰਨਵਾਦ ਕਰਦਾ ਆਪਣੇ ਛੋਟੇ ਵੀਰ ਹਰਜੀਤ ਸਿੰਘ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਜਿਹੜੇ ਦਿਨ ਰਾਤ ਨਹੀਂ ਬਹਿੰਦੇ। ਆ ਤੁਸੀਂ ਦੇਖਦੇ ਹੋ ਕਿ ਹਰ ਰੋਜ਼ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਵੀਰ, ਭੈਣਾਂ, ਨੌਜਵਾਨ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਵੀਰੋ, ਜਿੱਥੇ ਹਰਜੀਤ ਸਿੰਘ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਆ, ਹਮੇਸ਼ਾ ਤੁਹਾਡੇ ਨਾਲ ਖੜਾ, ਉੱਥੇ ਮੈਂ ਵੀ ਤੁਹਾਨੂੰ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਕਿਤੇ ਤੁਸੀਂ ਮੇਰੀ ਲੋੜ ਸਮਝੋ, ਮੈਨੂੰ ਹੁਕਮ ਕਰੋ, ਮੈਂ ਵੀ ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹਾਂ। ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ। ਜੋਸ਼ੀ ਜੀ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਜਨਤਾ ਪਾਰਟੀ।
ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਨੌਜਵਾਨਾਂ ਦਾ ਅੱਜ ਹੜ੍ਹ ਆਇਆ, ਮੈਂ ਧੰਨਵਾਦੀ ਹਾਂ ਵਾਰ-ਵਾਰ ਸਮੁੱਚੀ ਆਪਣੀ ਜ਼ਿਲ੍ਹੇ ਦੀ ਟੀਮ ਦਾ, ਜੋਸ਼ੀ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਅੱਜ ਨੌਜਵਾਨਾਂ ਦੀ ਇੱਕ ਇਕੱਤਰਤਾ ਕਰਕੇ ਭਾਰਤੀ ਜਨਤਾ ਪਾਰਟੀ ਦੀ ਛਤਰੀ ਥੱਲੇ ਇਕੱਤਰ ਹੋ ਗਏ। ਅੱਜ ਪੂਰਾ ਭਾਰਤੀ ਜਨਤਾ ਪਾਰਟੀ ਨੂੰ ਬੰਨ ਦਿੱਤਾ ਹੈ। ਕਿਉਂਕਿ ਹਮੇਸ਼ਾ ਹੀ ਉਹ ਹੀ ਪਾਰਟੀਆਂ ਤਰੱਕੀਆਂ ਕਰਦੀਆਂ ਨੇ ਜਿਨ੍ਹਾਂ ਦੇ ਨਾਲ ਹਮੇਸ਼ਾ ਨੌਜਵਾਨ ਜਿਹੜਾ ਉਹ ਕੰਧ ਵਾਂਗ ਖੜਾ ਹੋ ਜਾਂਦਾ ਹੈ। ਤੇ ਅੱਜ ਦੇ ਇਸ ਠਾਠਾਂ ਮਾਰਦੇ ਨੌਜਵਾਨਾਂ ਦੇ ਇਕੱਠ ਤੋਂ ਇਹ ਸੰਕੇਤ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੀਆਂ ਚਾਰੇ ਦੀਆਂ ਚਾਰੇ ਲੋਕ ਸਭਾ ਜਿਹੜੀਆਂ ਉਹ ਵੱਡੀ ਗਿਣਤੀ ਦੇ ਵਿੱਚ ਜਿੱਤ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਬਾਹਾਂ ਮਜ਼ਬੂਤ ਕਰਾਂਗੇ। ਮੈਨੂੰ ਆਸ ਹੈ ਕਿ ਤੁਸੀਂ।
ਸਾਰੇ ਨੌਜਵਾਨ ਅੱਜ ਭਾਰਤੀ ਜਨਤਾ ਪਾਰਟੀ ਨੂੰ ਦਿਲੋਂ ਪਿਆਰ ਕਰਨ ਲੱਗ ਪਏ ਜੇ। ਮੈਂ ਸਟੇਜ ਤੇ ਬੈਠਾ ਮਹਿਸੂਸ ਕਰ ਰਿਹਾ ਸੀ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਦਾ ਜਲਾਸ ਠਾਠਾਂ ਮਾਰਦੇ ਇਕੱਠ ਭਾਰਤੀ ਜਨਤਾ ਪਾਰਟੀ ਦੇ ਨਾਅਰੇ ਲਾਉਂਦੇ ਤੁਸੀਂ ਆਪਣੇ ਆਪਣੇ ਪ੍ਰੋਗਰਾਮ ਦੇ ਵਿੱਚ ਲਗਾਤਾਰ ਸ਼ਮੂਲੀਅਤ ਕਰਦੇ ਆ ਰਹੇ ਹੋ। ਮੇਰੇ ਬੈਠੇ ਨੇ ਮੰਨਾ ਜੀ, ਵੱਡੇ ਭਰਾ ਨੇ, ਹਮੇਸ਼ਾ ਹੀ ਜਦੋਂ ਵੀ ਕਿਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਵਾਜ਼ ਦਿੱਤੀ ਹੈ ਤੇ ਮੇਰੇ ਸਾਰੇ ਨੌਜਵਾਨ ਵੀਰਾਂ ਦਾ, ਮੇਰੇ ਜ਼ਿਲ੍ਹੇ ਦੀ ਟੀਮ ਦਾ, ਇਹਨਾਂ ਦਾ ਕੱਦ ਕਾਠ, ਇਹਨਾਂ ਦੇ ਹੌਸਲੇ ਬੁਲੰਦ ਰਹਿਣ। ਤੇ ਸਾਬਕਾ ਮੰਤਰੀ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੇ ਜੇ ਅੱਧੀ ਰਾਤ ਵੀ ਇਹਨਾਂ ਨੂੰ ਕੋਈ ਵੀ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੀ ਮੁਸ਼ਕਲ ਨੂੰ ਧਿਆਨ 'ਚ ਦਿੱਤਾ ਤੇ ਇਸ ਭਰਾ ਨੇ ਅੱਧੀ ਰਾਤ ਵੀ ਸਮੁੱਚੀ ਟੀਮ ਦੇ ਨਾਲ, ਸੰਬੰਧਿਤ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਨੂੰ ਪੂਰਾ ਇਨਸਾਫ ਦਿਵਾਉਣ ਦੀ ਪਿਛਲੇ ਸਮੇਂ ਤੋਂ ਤਤਪਰ ਰਹੇ ਨੇ। ਬੈਠੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਇੰਚਾਰਜ ਸ੍ਰੀ ਨਰੇਸ਼ ਸ਼ਰਮਾ ਜੀ, ਜਿਨ੍ਹਾਂ ਨੇ ਪੂਰਾ ਦਿਨ ਰਾਤ ਇੱਕ ਕੀਤਾ ਭਾਰਤੀ ਜਨਤਾ ਪਾਰਟੀ ਦੇ ਪਿੰਡ ਪਿੰਡ ਤੱਕ ਕਮਲ ਦਾ ਫੁੱਲ ਖਿਲਾਉਣ ਦਾ। ਤਾਂ ਮੈਂ ਧੰਨਵਾਦੀ ਹਾਂ ਸ਼ਰਮਾ ਜੀ ਤੁਹਾਡਾ ਕਿ ਅੱਜ ਤੁਹਾਡੀ ਵੱਲੋਂ ਦਿੱਤਾ ਆਸ਼ੀਰਵਾਦ, ਮੰਨਾ ਜੀ ਤੁਹਾਡੇ ਵੱਲੋਂ ਦਿੱਤਾ ਆਸ਼ੀਰਵਾਦ, ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਨੌਜਵਾਨਾਂ ਦੇ ਪਹਿਲੀ ਇਕੱਤਰਤਾ ਹੈ। ਇਹ ਤੋਂ ਸੰਕੇਤ ਹੁੰਦਾ ਕਿ ਇੱਕ ਵਾਰੀ ਇਸ ਜ਼ਿਲ੍ਹੇ ਦੇ ਘਰ ਘਰ, ਪਿੰਡ ਪਿੰਡ ਦੇ ਵਿੱਚ ਲੋਕਾਂ ਨੇ ਫੈਸਲਾ ਲੈ ਲਿਆ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਲਹਿਰਾਉਣ ਦਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਸ ਇਕੱਤਰਤਾ ਦੇ ਦਿਨੇਸ਼ ਜੋਸ਼ੀ ਜੀ ਦੇ ਹੁਕਮਾਂ ਸਦਕਾ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਆਉਣ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤਾਂ ਮੈਂ ਸੁੱਚੇ ਨੌਜਵਾਨ ਸਾਥੀਆਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਮੈਂ ਕਹਿਣੀ ਕਰਨੀ ਦਾ ਪੱਕਾ ਇਨਸਾਨ ਹਾਂ। ਅੱਜ ਤੁਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਆਏ ਜੇ। ਤੁਹਾਡੇ ਦੁੱਖ ਸੁੱਖ ਦਾ, ਤੁਹਾਡੀ ਇੱਜ਼ਤ ਦਾ ਸਦਾ ਹੀ ਦਾਸ ਸੇਵਾਦਾਰ ਬਣ ਕੇ ਰਹੂੰਗਾ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਤੋਂ ਨੌਜਵਾਨਾਂ ਦਾ ਏਡਾ ਵੱਡੀ ਇਕੱਤਰਤਾ ਦੇ ਵਿੱਚ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ। ਤੇ ਤੁਹਾਡਾ ਜੋਸ਼ ਵੇਖ ਕੇ, ਤੁਹਾਡੇ ਮਨ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਪੰਜਾਬ ਦੇ ਸੰਗਠਨ ਮੰਤਰੀ ਸ੍ਰੀ ਨਿਵਾਸੂ ਜੀ ਤੇ ਸਮੁੱਚੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਉਪਰੰਤ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੀ ਮੈਂ ਪਾਲਣਾ ਕਰਦਾ ਹੋਇਆ ਅੱਜ ਇਸ ਜ਼ਿਲ੍ਹੇ ਦੇ ਵਿੱਚ ਯੁਵਾ ਮੋਰਚੇ ਦਾ ਪ੍ਰਧਾਨ ਸ੍ਰੀ ਦਿਨੇਸ਼ ਸ਼ਰਮਾ ਜੀ ਨੂੰ ਸੌਂਪਿਆ ਜਾਂਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਗਲੀ ਕਾਰਵਾਈ ਰਾਣਾ ਰਣਜੀਤ ਜੀ ਨੂੰ ਕਹਾਂਗਾ ਕਿ ਸੰਬੰਧਿਤ ਆਏ ਹੋਏ ਆਗੂਆਂ ਨੂੰ ਸਟੇਜ ਤੇ ਬੁਲਾ ਕੇ ਉਹਨਾਂ ਦੇ ਸ਼ਬਦਾਂ ਦੀ ਆਰਤੀ ਸਾਹਿਬ ਕਰਨ।
ਤੁਸੀਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਵੀ ਦਿਓਗੇ। ਸੋ ਇਹ ਗੱਲ ਕਰਕੇ ਅੱਜ ਜਿਹੜੀ ਤੁਸੀਂ ਘੋਸ਼ਣਾ ਕੀਤੀ ਆ, ਤੁਸੀਂ ਜਿੱਥੇ ਪਾਰਟੀ ਦੇ ਯੂਥ ਵਿੰਗ, ਪਾਰਟੀ ਦੀ ਰੀੜ੍ਹ ਦੀ ਹੱਡੀ ਦਾ ਮਾਣ ਉੱਚਾ ਕੀਤਾ ਆ, ਉਸੇ ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਇੱਕ ਮਿਹਨਤੀ ਵੀਰ ਨੂੰ, ਦਿਨੇਸ਼ ਸ਼ਰਮਾ ਜੀ ਨੂੰ ਪਾਰਟੀ ਦਾ ਤਰਨਤਾਰਨ ਦਾ ਯੂਥ ਵਿੰਗ ਦਾ ਜ਼ਿਲ੍ਹਾ।
ਦਿਨੇਸ਼ ਜੀ, ਪ੍ਰਧਾਨ ਜੀ ਆ ਜਾਓ, ਆਓ ਮਹਾਰਾਜ ਆਓ, ਬੈਠੋ ਬੈਠੋ ਪ੍ਰਧਾਨ ਜੀ, ਬੈਠੋ ਪ੍ਰਧਾਨ ਜੀ ਬਿਠਾਓ। ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਭਾਰਤੀ ਜਨਤਾ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਇਸ ਜ਼ਿਲ੍ਹੇ ਦੇ ਬਹੁਤ ਹੀ ਜੁਝਾਰੂ, ਊਰਜਾਵਾਨ, ਸੰਘਰਸ਼ਸ਼ੀਲ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ, ਤਿੰਨ ਵਾਰ ਦੇ ਐਮਐਲਏ, ਸਾਬਕਾ ਰਾਜ ਮੰਤਰੀ, ਅੰਮ੍ਰਿਤਸਰ ਦਿਹਾਤੀ ਭਾਰਤੀ ਜਨਤਾ ਪਾਰਟੀ ਦੇ ਸਤਿਕਾਰਯੋਗ ਪ੍ਰਧਾਨ ਸਰਦਾਰ ਮੰਨਾ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਸਾਰੀ ਸੀਨੀਅਰ ਔਰ ਜੁਝਾਰੂ ਲੀਡਰਸ਼ਿਪ ਔਰ ਅੱਜ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ, ਤੁਹਾਡੇ ਸਾਰਿਆਂ ਦੇ ਸਹਿਯੋਗ ਔਰ ਆਸ਼ੀਰਵਾਦ ਸਦਕਾ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਤਰਨਤਾਰਨ ਯੁਵਾ ਮੋਰਚਾ ਦੇ ਨਵ ਨਿਯੁਕਤ ਪ੍ਰਧਾਨ ਸ਼੍ਰੀ ਦਿਨੇਸ਼ ਜੋਸ਼ੀ ਜੀ ਔਰ ਉਹਨਾਂ ਦੀ ਪੂਰੀ ਜੁਝਾਰੂ ਟੀਮ। जो पर्वतों से टकरा जाए उसे तूफान कहते हैं, जो पर्वतों से टकरा जाए उसे तूफान कहते हैं और जो तूफानों से टकरा जाए उसे नौजवान कहते हैं।
तलवारों की धारों पर इतिहास हमेशा बनता, तलवारों की धारों पर इतिहास हमेशा बनता है। जिस और जवानी चलती है उस और जमाना चलता है। ਨੌਜਵਾਨ ਸਾਥੀ, ਅੱਜ ਅਸੀਂ ਇਸ ਯੁਵਾਵਾਂ ਦੇ ਕਾਰਜਕ੍ਰਮ ਦੇ ਅੰਦਰ ਦਿਨੇਸ਼ ਜੋਸ਼ੀ ਦੀ ਨਿਯੁਕਤੀ ਕਰਨ ਦੇ ਵਾਸਤੇ ਔਰ ਅੱਜ ਦੇ ਇਸ ਯੁਵਾਵਾਂ ਦੇ ਕਾਰਜਕਰਤਾਵਾਂ ਦੇ ਨਾਲ ਆਪਣੀ ਗੱਲਬਾਤ ਕਰਨ ਵਾਸਤੇ ਇੱਥੇ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਦਿਨੇਸ਼ ਜੋਸ਼ੀ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਔਰ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਕਿ ਜ਼ੋਰਦਾਰ ਜੈਕਾਰੇ ਲਗਾ ਕਰਕੇ, ਕਿਉਂਕਿ ਕੋਈ ਭਾਸ਼ਣ ਦਾ ਮਾਹੌਲ ਨਹੀਂ ਹੈ, ਭਾਸ਼ਣ ਕਰਨਾ ਵੀ ਨਹੀਂ ਹੈ, ਜ਼ੋਰਦਾਰ ਜੈਕਾਰੇ ਲਗਾ ਕਰਕੇ ਆਸ਼ੀਰਵਾਦ ਦੇਣਾ ਦਿਨੇਸ਼ ਜੋਸ਼ੀ ਜੀ ਨੂੰ, ਆਸ਼ੀਰਵਾਦ ਦੇਣਾ ਹੈ ਪੂਰੀ ਭਾਰਤੀ ਜਨਤਾ ਪਾਰਟੀ ਨੂੰ। ਬੋਲੇ ਸੋ ਨਿਹਾਲ। ਇਹ ਜਿੰਨੇ ਨੌਜਵਾਨ ਬੈਠੇ ਆ ਨਾ ਜੀ, ਜਿੰਨੀ ਆਵਾਜ਼ ਤੁਹਾਡੇ ਅੰਦਰ ਜਿਹੜਾ ਵਲਵਲਾ ਹੈ, ਇਹ ਜ਼ਰਾ ਜ਼ੋਰ ਨਾਲ ਆਵੇ ਤੇ ਫਿਰ ਮੈਨੂੰ ਲੱਗਦਾ ਗੱਲ ਹੋਰ ਬਣੇਗੀ। ਜੈ ਸ਼੍ਰੀ ਰਾਮ। ਪਿੱਛੇ ਤੱਕ ਦੇਖੋ ਲੋਕ ਬੈਠੇ, ਆਪਣੇ ਯੁਵਾ ਸਾਥੀ ਬੈਠੇ ਆ, ਪਿੱਛੇ ਤੱਕ ਬੈਠੇ ਨੇ। ਅਗਰ ਮੇਰੀ ਆਵਾਜ਼ ਤੁਹਾਡੇ ਤੱਕ ਨਹੀਂ ਆ ਰਹੀ ਤਾਂ ਫਿਰ ਗੱਲ ਕਰੋ। ਜੈ ਸ਼੍ਰੀ ਰਾਮ। ਆਓ ਜਾਓ,
ਪ੍ਰਧਾਨ ਜੀ ਮੜ ਗਾੜੀ ਨਾ ਹੋ, ਅੱਗੇ ਨਾ ਹੋ, ਅੱਗੇ ਨਾ ਹੋ ਯਾਰ, ਅੱਗੇ ਨਾ ਹੋ।
ਆਓ
ਫੋਟੋ ਹੀ ਨਹੀਂ ਹੋਣੀ, ਫੋਟੋ ਹੀ ਨਹੀਂ ਹੋਣੀ ਸਰ, ਅੱਗੇ ਨਹੀਂ ਹੋਣਾ, ਫੋਟੋ ਹੀ ਨਹੀਂ ਹੋਣੀ।
ਪ੍ਰਧਾਨ ਜੀ ਨੂੰ ਬੁਲਾ ਦਿਓ।
ਉਹ ਪ੍ਰਧਾਨ ਜੀ ਇੱਥੇ ਹੱਥ ਕਰੋ, ਹੱਥ ਕਰੋ, ਹੱਥ ਕਰੋ, ਹੱਥ ਕਰੋ, ਹੱਥ।
ਪਿੱਛੇ ਪਿੱਛੇ ਹੋ ਗਏ ਥੋੜਾ ਜਿਹਾ।
ਯਾਰ ਫੋਨ ਪਿੱਛੇ ਰੱਖ ਯਾਰ, ਬਾਬਾ ਫੋਨ ਥੱਲੇ ਰੱਖ।
ਪੂਰਾ ਪਾ, ਪੂਰਾ ਪਾ। ਸੋ ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵੱਲੋਂ ਤੁਹਾਨੂੰ ਜੋਸ਼ੀ ਜੀ ਨੂੰ ਨਵੀਂ ਜ਼ਿੰਮੇਵਾਰੀ ਮਿਲਣ ਤੇ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।
ਭਾਈ ਇੱਧਰ ਗਣੇਸ਼ ਭਾਜੀ
ਯੁਵਾ ਮੋਰਚਾ ਪਾਰਟੀ ਦਾ ਹਰਿਆਵਲ ਦਸਤਾ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਜੀ ਜਾਨ ਦੇ ਨਾਲ, ਤਨ ਮਨ ਦੇ ਨਾਲ ਪਾਰਟੀ ਦਾ ਕੰਮ ਕਰੋਗੇ। ਸੋ ਮੈਂ ਹੁਣ ਬਿਨਾਂ ਕਿਸੇ ਗੱਲਬਾਤ ਦੇ, ਬਿਨਾਂ ਕਿਸੇ ਭੂਮਿਕਾ ਦੇ ਬੇਨਤੀ ਕਰਾਂਗਾ ਰਾਣਾ ਜੀ ਨੂੰ ਕਿ ਅਗਲੀ ਕਾਰਵਾਈ ਕਰੋ।
ਗਣੇਸ਼ ਭਾਜੀ।
ਬਹੁਤ ਬਹੁਤ ਧੰਨਵਾਦ ਸਰ, ਤੁਹਾਡਾ ਮਾਰਗਦਰਸ਼ਨ ਹਮੇਸ਼ਾ ਸਾਨੂੰ ਚੰਗੀ ਦਿਸ਼ਾ ਵੱਲ।